ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹੜੀ ਪਾਰਟੀ ਨੇ ਦੇਸ਼ ਨੂੰ ਖੜਾ ਕੀਤਾਗਾ। ਸੋ ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਅਲਾਇੰਸ ਕਰ ਰਹੀ ਹੈ 28 ਪਾਰਟੀਆਂ ਦੇ ਨਾਲ, ਅਲੱਗ-ਅਲੱਗ ਪਾਰਟੀਆਂ ਇਕੱਠੀਆਂ ਹੋ ਕੇ ਇਲੈਕਸ਼ਨ ਲੜ ਰਹੀਆਂ ਨੇ। ਖੇਤਰੀ ਪਾਰਟੀਆਂ ਜੇ ਮਜ਼ਬੂਤ ਹੋ ਕੇ ਉੱਪਰ ਜਾਣਗੀਆਂ ਪਾਰਲੀਮੈਂਟ ਦੇ ਵਿੱਚ, ਖੇਤਰੀ ਪਾਰਟੀਆਂ ਉਹਨਾਂ ਵਿੱਚੋਂ ਜਿੱਤੇ ਹੋਏ ਐਮਐਲਏ, ਐਮਪੀ ਜਾਣਗੇ, ਤਾਂ ਮੈਨੂੰ ਲੱਗਦਾ ਕਿ ਸਾਡਾ ਸੈਕੂਲਰ ਪਾਰਟੀ, ਸੈਕੂਲਰ ਕਾਂਗਰਸ ਹੈਗੀ, ਸਾਡਾ ਜਿਹੜਾ ਡੈਮੋਕ੍ਰੇਸੀ ਆ, ਲੋਕਤੰਤਰ ਆ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰਫੁੱਲਤ ਹੋਊਗਾ। ਜੇ ਤੁਸੀਂ ਜਿਹੜਾ ਮੋਦੀ ਤੜਕੇ ਉੱਠ ਕੇ ਕਹਿ ਦਿੰਦਾ ਇੱਕ ਐਤਕੀ ਵਾਰ 400 ਪਾਰ, ਜੇ ਤੁਸੀਂ ਉਹਨੂੰ ਲੈ ਆਏ ਨਾ 400 ਵਾਲੇ ਨੂੰ, ਉਹਨੇ ਬਹੁਮਤ ਨਾਲ ਸਰਕਾਰ ਬਣਾਉਣੀ ਆ, ਕਨਸਟੀਟਿਊਸ਼ਨ ਨੂੰ ਬ੍ਰੇਕ ਕਰਨਾਗਾ, ਮਨੋਵਾਦੀ ਸਰਕਾਰ ਬਣਾਉਣੀ ਆ। ਕਿਸਾਨਾਂ ਨੂੰ ਸੰਭੂ ਬਾਰਡਰ ਨਹੀਂ ਟੱਪਣ ਦਿੱਤਾ ਔਰ ਡੇਢ ਡੇਢ ਸਾਲ ਸਾਨੂੰ ਦਿੱਲੀ ਬਹਾ ਕੇ ਰੱਖਿਆ। ਆਉਣ ਵਾਲਾ ਸਮਾਂ ਜੇ ਮੋਦੀ ਸਰਕਾਰ ਆ ਜਾਂਦੀ ਆ ਤਾਂ ਤੁਹਾਡੇ ਪੰਜਾਬ ਦੇ ਵਿੱਚ 10 ਰੋਡ ਨਿਕਲਣ ਜਾ ਰਹੇ ਨੇ, ਜਿਹਨੂੰ ਰੋੜਾ ਪਾ ਕੇ ਹਿਮਾਚਲ ਦਾ ਇਹਨੂੰ ਕੰਕਰੀਟ ਪ੍ਰਫੁੱਲਤ ਕਰ ਦੇਣਾ, ਇੱਥੇ ਖੇਤੀਬਾੜੀ ਖਤਮ ਹੋ ਜਾਣੀ ਆ। ਮੈਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਭੱਠਾਂ ਤੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਘੁੱਗੀਆਂ ਝੋਪੜੀਆਂ 'ਚ ਰਹਿਣ ਵਾਲੇ ਲੋਕਾਂ ਨੂੰ, ਮੈਂ ਤਮਾਮ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਸੈਕੂਲਰ ਪਾਰਟੀ ਆ, ਕਾਂਗਰਸ ਪਾਰਟੀ ਜਿਹੜੀ ਅਲਾਇੰਸ ਕਰਕੇ ਆਈ ਆ, ਇਹਨੂੰ ਮਜ਼ਬੂਤ ਕਰੋ। ਮੈਂ ਵੱਡੇ ਪੱਧਰ ਤੇ ਸਾਰਿਆਂ ਨੂੰ ਬੇਨਤੀ ਕਰਦਾ। ਮੈਂ ਸਾਰੀ ਜਿੰਨੇ ਪ੍ਰੈਸ ਰਿਪੋਰਟਰ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੇਰੀ ਸਮੁੱਚੀ ਲੀਡਰਸ਼ਿਪ ਬੈਠੀ ਆ, ਤਮਾਮ ਬਲਾਕ ਪ੍ਰਧਾਨ ਬੈਠੇ ਨੇ, ਸਾਰਿਆਂ ਦਾ ਧੰਨਵਾਦ। ਸਾਡੇ ਜ਼ਿਲ੍ਹਾ ਪ੍ਰਧਾਨਾਂ ਦਾ ਧੰਨਵਾਦ, ਸਾਡੇ ਇੱਧਰ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਦਲਵੀਰ ਸਿੰਘ ਗੋਲਡੀ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।